ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਇੱਥੇ ਸਾਰੇ ਠੀਕ ਠਾਕ ਹਾਂ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ।
ਉਹ ਤੈਨੂੰ ਬਿਠਾ ਕੇ ਗਿਆ ਹੈ ਨੂੰ ਕਿਹੜੇ ਨੂੰ। ਆਹੋ,
ਤੇ ਹੁਣ ਸਾਡੀ ਹੈ ਜੀ ਘਰ ਵਾਪਸ ਜਾਣ ਦੀ ਤਿਆਰੀ ਤੇ ਰੋਟੀ ਪਾਣੀ ਅਸੀਂ ਖਾ ਲਿਆ। ਦੀਦੀ ਆ ਗਏ ਫੇਰ ਇੱਧਰ। ਤੇ ਰੈਡੀ ਹੋ ਗਏ ਅਸੀਂ, ਰੋਟੀ ਖਾ ਲਈ, ਚਾਹ ਪੀ ਲਈ ਹੈ ਤੇ ਹੁਣ ਜਾਵਾਂਗੇ ਵਾਪਸ ਘਰ।
ਵਿੱਚ ਪਾ ਕੇ ਬੰਨ ਕੇ ਰੱਖ ਲਵਾਂਗੇ ਫਿਰ
ਬੱਚੇ ਵੀ ਰੈਡੀ ਨੇ ਤੇ ਮਾਮੀ ਜੀ ਵੀ ਰੈਡੀ ਨੇ, ਮਾਮੀ ਜੀ ਵੀ ਚੱਲੇ ਨੇ।
ਬੈਗ ਦੀ ਜੱਜ ਪਾ ਲਾ।
ਪੈਂਟ ਦੀ ਪਾ।
ਅਸੀਂ ਬੈਠੇ ਹਾਂ ਜੀ ਆਟੋ 'ਚ ਤੇ ਜਾ ਰਹੇ ਹਾਂ ਬੱਸ ਸਟੈਂਡ। ਹੁਣ ਅਸੀਂ ਆਏ ਹਾਂ ਜੀ ਮੇਰੀ ਨਣਦ ਦੇ ਕੋਲ ਤੇ ਚਾਹ ਅਸੀਂ ਪੀ ਲਈ ਹੈ। ਹੁਣ ਕਰ ਰਹੇ ਹਾਂ ਥੋੜ੍ਹੀ ਦੇਰ ਰੈਸਟ। ਤੁਹਾਨੂੰ ਦਿਖਾਉਂਦੇ ਹਾਂ, ਬੱਚੇ ਖੇਲ ਰਹੇ ਨੇ। ਇੱਧਰ ਦੇਖੋ ਨਿਮਰਤ, ਸੇ ਹਾਈ। ਇੱਧਰ ਮਨਕੀਰਤ ਨੀਚੇ ਬੈਠਾ ਹੈ।
ਚੀਜ਼ੀ ਖਾਣੀ? ਚੀਜ਼ੀ ਖਾਣੀ?
ਕਾਕੀ, ਇੱਧਰ ਲਿਆਓ, ਲਿਆਓ ਮੰਮਾ ਦੇ।
ਹਾਂਜੀ, ਚਲੀਏ ਵਾਪਸ? ਚਲੋ ਜੀ। ਕਿਹਦੀ ਕਮੀਜ਼ ਕਾਲੀ?
ਬੂਆ ਦੀ, ਮੇਰੀ ਨਹੀਂ ਕਾਲੀ।
ਬੂਆ ਦੀ ਚੁੰਨੀ ਕਾਲੀ ਹੈ, ਬੂਆ ਦੀ ਕਮੀਜ਼ ਨਹੀਂ ਕਾਲੀ। ਬਸ। ਅਸੀਂ ਆ ਗਏ ਹਾਂ ਜੀ ਘਰ ਵਾਪਸ, ਪਹੁੰਚ ਗਏ, ਹੋ ਗਿਆ 10-15 ਮਿੰਟ ਹੋ ਗਏ ਨੇ। ਤੇ ਇੱਧਰ ਮੇਰਾ ਮਿੱਠੂ ਵੇਖੋ, ਮਿੱਠੂ ਨਾਲ ਹੀ ਆ ਗਿਆ ਸਾਡੇ ਉੱਪਰ ਕਿ ਮੈਂ ਵੀ ਉੱਪਰ ਜਾਣਾ ਹੈ, ਹਨਾ?
ਲਓ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਬੱਚਿਆਂ ਦਾ
ਮੇਰੀ ਡਾਲ।
ਇਹ ਤਰਨਦੀਪ ਨੂੰ ਡੋਲ ਲੈ ਕੇ ਦਿੱਤੀ ਦੀ ਮਾਸੀ ਨੇ।
ਤੇ ਮੈਨੂੰ ਸਮਾਰਟ ਵਾਚ ਅਲਟਰਾ।
ਮਾਮੂ ਨੇ, ਲਵ ਮਾਮੂ ਨੇ।
ਲਾਖਣੇ ਵਾਲੇ ਮਾਮੂ ਨੇ।
ਹਾਂਜੀ।
ਆ ਗਿਆ, ਆ ਗਿਆ, ਆ ਗਿਆ।
ਬੱਚਿਆਂ ਦੀ ਮਸਤੀ ਚਾਲੂ ਹੈ। ਤੇ ਹੁਣ ਪੀਵਾਂਗੇ ਥੋੜ੍ਹੀ ਜਿਹੀ ਚਾਹ, ਫਿਰ ਹੋਵਾਂਗੇ, ਫਿਰ ਬਣਾਵਾਂਗੇ ਰੋਟੀ ਸਬਜ਼ੀ। ਮੈਂ ਬਣਾਏ ਨੇ ਜੀ ਨਮਕੀਨ ਚਾਵਲ। ਇੱਧਰ ਚਾਵਲ ਰੱਖੇ ਨੇ, ਹੁਣ ਇੱਕ ਵਿਸਲ ਹੋਏਗੀ ਤੇ ਫਿਰ ਇਹਨੂੰ ਬੰਦ ਕਰ ਦਾਂਗੇ। ਫਿਰ ਤਰਨਦੀਪ, ਇਹ ਵਿਸਲ ਹੋਣ ਲੱਗੀ ਹੈ।
ਇੱਕ ਵਿਸਲ ਕਰਵਾ ਕੇ ਇਹਨੂੰ ਬੰਦ ਕਰ ਦਾਂਗੇ। ਤੇ ਇੱਧਰ ਬੱਚੇ ਦੇਖ ਰਹੇ ਨੇ ਕਾਰਟੂਨ। ਦਿਲਾਵਰ ਕਿੱਥੇ? ਹਾਂਜੀ, ਮਿੱਠੂ ਨੇ ਕੀ ਕਰਦੇ? ਓਏ, ਗੱਡੀ ਲੇਰ ਹੋ ਗਈ ਸੀ। ਇਹ ਨਾ ਖਵਾਈਂ ਹੁਣ। ਮਿੱਠੂ ਖਾ ਰਿਹਾ ਹੈ ਚੂਰੀ। ਮਿੱਠੂ ਖਾ ਰਿਹਾ ਹੈ ਜੀ ਚੂਰੀ। ਸਾਡਾ ਮਿੱਠੂ ਖਾ ਰਿਹਾ ਹੈ ਚੂਰੀ। ਯੰਮੀ ਹੈ?
ਹਾਏ ਹਾਏ।
ਖਾ ਲਓ, ਖਾ ਲਓ ਪਹਿਲਾਂ, ਫਿਰ ਜਾਈਂ।
ਵੇਖਿਆ ਮੈਂ।
ਇੱਧਰ ਮੇਰੇ ਚਾਵਲ ਹੋ ਗਏ ਨੇ ਜੀ ਰੈਡੀ। ਦੇਖੋ ਕਿੰਨੇ ਪਿਆਰੇ ਤੇ ਯੰਮੀ ਲੱਗ ਰਹੇ ਨੇ। ਹੁਣ ਬੱਚਿਆਂ ਨੂੰ ਦੇਵਾਂਗੇ ਪਾ ਕੇ ਚਾਵਲ, ਖਾਣਗੇ, ਨਾਲ ਦਹੀਂ ਹੈ। ਤੇ ਮੈਂ ਰੋਟੀ ਖਾਵਾਂਗੀ ਨਹਾਉਣ ਤੋਂ ਬਾਅਦ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਪਸੀਨਾ ਆ ਰਿਹਾ ਹੈ। ਨਹਾਵਾਂਗੇ ਪਹਿਲਾਂ, ਫਿਰ ਖਾਵਾਂਗੇ ਰੋਟੀ। ਤੇ ਬੱਚੇ ਖਾਣਗੇ, ਨਹਾਉਣਗੇ ਰੋਟੀ ਖਾ ਕੇ, ਕਿਉਂਕਿ ਪਹਿਲਾਂ ਨਹਾਤੇ ਨਹੀਂ, ਕਹਿ ਰਹੇ ਮੈਨੂੰ ਭੁੱਖ ਲੱਗ ਰਹੀ ਹੈ। ਫਿਰ ਰੋਟੀ ਖਾ ਕੇ ਫਿਰ ਨਹਾਉਣਗੇ। ਬੱਚੇ ਖਾ ਰਹੇ ਨੇ ਜੀ ਇੱਧਰ ਚਾਵਲ, ਮਨਕੀਰਤ ਵੀ ਖਾ ਰਿਹਾ ਹੈ ਤੇ ਤਰਨਦੀਪ ਵੀ ਖਾ ਰਹੀ ਹੈ। ਤਰਨਦੀਪ ਹੱਥ ਨਾਲ ਖਾ ਰਹੀ ਹੈ। ਤੇ ਇੱਧਰ ਦਿਲਾਵਰ ਦੇਖੋ, ਇਹ ਕਹਿ ਰਿਹਾ ਕਿ ਮੈਨੂੰ ਦੇ ਦਿਓ ਚਮਚ ਤੇ ਮੈਂ ਸਾਰੇ ਚਾਵਲ ਤੁਹਾਡੇ ਖਿਲਾਰ ਦਾਂ। ਹੈ ਨਾ ਮਿੱਠੂ? ਇਹ ਮਿਠਾਈ ਦਾ ਡੱਬਾ ਹੈ ਜੀ, ਮੇਰੇ ਮੰਮੀ ਨੇ ਦਿੱਤਾ ਹੈ ਮੈਨੂੰ, ਕਿਉਂਕਿ ਮੇਰੇ ਬ੍ਰਦਰ ਦਾ ਹੋਇਆ ਹੈ ਰੋਕਾ ਤੇ ਉਹਨੂੰ ਅਸੀਂ ਮਤਲਬ ਕਿ ਕੁੜੀ ਦੇਖੀ ਸੀ ਉਹਦੇ ਲਈ, ਉਹਨਾਂ ਨੇ ਰੋਕਿਆ ਉਹਨੂੰ, ਰੋਕਾ ਹੋ ਗਿਆ ਤੇ ਮਿਠਾਈ ਮੈਂ ਕੱਢ ਲਈ ਹੈ। ਆਜੋ ਸਾਰੇ ਮੇਰੇ ਬ੍ਰਦਰ ਦੇ ਰੋਕੇ ਦੀ ਮਿਠਾਈ ਖਾ ਲਓ। ਮੈਂ ਖਾਣ ਲੱਗੀ ਹਾਂ ਜੀ ਰੋਟੀ, ਨਹਾ ਲਿਆ ਮੈਂ। ਤੇ ਬੱਚੇ ਨੇ ਨਹੀਂ ਨਹਾਤੇ ਕਿਉਂਕਿ ਕਹਿੰਦੇ ਅਸੀਂ ਨਹੀਂ ਨਹਾਉਣਾ। ਤੇ ਨਮਕੀਨ ਚਾਵਲ, ਨਾਲ ਮੈਂ ਨੀਚੇ ਦੀ ਸਬਜ਼ੀ ਆਲੂ ਕੋਫਤੇ ਵਾਲੀ। ਤੇ ਆਜੋ ਸਾਰੇ ਰੋਟੀ ਖਾ ਲਓ। ਇਹਦੇ ਨਾਲ ਹੀ ਅਸੀਂ ਵਲੌਗ the and ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਜਿਨ੍ਹਾਂ ਨੇ ਸਾਡੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਜਾ ਕੇ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲੋ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।